ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਜੇਈ ਯੂਨਿਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਕੋਈ ਨਹੀਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਸ ਧਰਨੇ ਬਾਰੇ?
ਅੱਜ ਦਾ ਸਾਡਾ ਇਹ ਰੋਸ ਧਰਨਾ ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਪੰਜਾਬ ਬਾਡੀ ਦੇ ਕਾਲ ਦੇ ਉੱਤੇ ਇੱਥੇ ਬਠਿੰਡਾ ਵਿਖੇ, ਜ਼ੋਨ ਬਠਿੰਡਾ, ਜਿਸ ਵਿੱਚ ਬਠਿੰਡਾ ਅਤੇ ਮਾਨਸਾ ਜ਼ਿਲ੍ਹੇ ਦੇ ਜੂਨੀਅਰ ਇੰਜੀਨੀਅਰ, ਅਸਿਸਟੈਂਟ ਇੰਜੀਨੀਅਰ ਅਤੇ ਪ੍ਰਮੋਟਡ ਉਪਮੰਡਲ ਇੰਜੀਨੀਅਰਸ ਵੱਲੋਂ ਦਿੱਤਾ ਜਾ ਰਿਹਾ ਹੈ। ਇਹ ਧਰਨਾ ਖਾਸ ਕਰਕੇ ਸਾਡੇ ਵਿਭਾਗ ਦੀ ਜੋ ਅਫਸਰਸ਼ਾਹੀ, ਜਿਨ੍ਹਾਂ ਵੱਲੋਂ ਸਾਡੇ ਹੀ ਜਥੇਬੰਦੀ ਨਾਲੋਂ ਬਾਰ-ਬਾਰ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਇਹਨਾਂ ਮੰਗਾਂ ਦੇ ਵਿੱਚ ਖਾਸ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਜੋ ਅਫਸਰਸ਼ਾਹੀ ਦੀ ਨਲਾਇਕੀ ਦੀ ਗੱਲ ਕਰੀਏ ਤਾਂ ਇਸ ਗੱਲ ਤੋਂ ਜ਼ਾਹਿਰ ਹੁੰਦੀ ਹੈ ਕਿ ਪਿਛਲੇ ਤਕਰੀਬਨ ਦੋ ਸਾਲਾਂ ਤੋਂ ਜੋ ਜੂਨੀਅਰ ਇੰਜੀਨੀਅਰਸ ਤੋਂ ਪ੍ਰਮੋਸ਼ਨ ਕਰਕੇ ਉਪਮੰਡਲ ਇੰਜੀਨੀਅਰ ਦੀ ਪਦਉੰਨਤੀ ਹੋਣੀ ਸੀ, ਉਹ ਦੋ ਸਾਲ ਤੋਂ ਨਹੀਂ ਕੀਤੀ ਗਈ ਹੈ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਇਸ ਤੋਂ ਇਲਾਵਾ ਜੇਈ ਤੋਂ ਐਸਡੀਓ ਦਾ ਪ੍ਰਮੋਸ਼ਨ ਕੋਟਾ ਨਹਿਰੀ ਵਿਭਾਗ ਵੱਲੋਂ ਪੰਜਾਹ ਤੋਂ ਪਝੱਤਰ ਪ੍ਰਤੀਸ਼ਤ ਤਕਰੀਬਨ ਇੱਕ ਸਾਲ ਪਹਿਲਾਂ ਕਰ ਦਿੱਤਾ ਗਿਆ ਹੈ, ਜਦੋਂ ਕਿ ਪੰਜਾਬ ਸਰਕਾਰ ਦੇ ਵਿਭਾਗਾਂ ਦੇ ਵਿੱਚ ਨਹਿਰੀ ਵਿਭਾਗ, ਬੀ ਐਂਡ ਆਰ ਵਿਭਾਗ ਅਤੇ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਤਿੰਨੋਂ ਹੀ ਮੁੱਖ ਵਿਭਾਗ ਮੰਨੇ ਜਾਂਦੇ ਹਨ, ਜਿਨ੍ਹਾਂ ਦੇ ਤਕਰੀਬਨ ਜੋ ਸਾਰੇ ਸਰਵਿਸ ਰੂਲ ਨੇ ਸੇਮ ਹਨ, ਬਟ ਸਿਰਫ ਨਹਿਰੀ ਵਿਭਾਗ ਦੇ ਵਿੱਚ ਹੀ ਇਹ ਜੋ ਪਦਉੰਨਤੀ ਕੋਟਾ ਪੰਜਾਹ ਤੋਂ ਪਝੱਤਰ ਪ੍ਰਤੀਸ਼ਤ ਕੀਤਾ ਗਿਆ ਹੈ। ਸਾਡੇ ਨਾਲ ਬਾਰ-ਬਾਰ ਮੀਟਿੰਗਾਂ ਕਰਨ ਦੇ ਬਾਵਜੂਦ ਵੀ, ਸਾਨੂੰ ਸਮਾਂ ਦੇਣ ਦੇ ਬਾਵਜੂਦ ਵੀ ਜਿਹੜਾ ਹੈ ਇਹ ਕੋਟਾ ਜੋ ਪਿਛਲੇ ਇੱਕ ਸਾਲ ਤੋਂ ਲਮਕਾਇਆ ਜਾ ਰਿਹਾ ਹੈ ਤੇ ਸਾਨੂੰ ਇਸ ਜੋ ਸਾਡੀ ਬਣਦਾ ਸਾਡਾ ਹੱਕ ਹੈ ਉਸ ਤੋਂ ਵਾਂਝਾ ਰੱਖਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪਦਉੰਨਤੀ ਦਾ ਸਮਾਂ ਘਟਾਉਣ ਵਾਸਤੇ ਵੀ ਲੈਟਰ ਨਹਿਰੀ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ, ਉਹ ਸਾਡੇ ਵਿਭਾਗ ਵੱਲੋਂ ਹਜੇ ਤੱਕ ਜਿਹੜਾ ਨਹੀਂ ਕੀਤਾ ਗਿਆ ਹੈ। ਇਹਨਾਂ ਸਾਰੀਆਂ ਗੱਲਾਂ ਤੋਂ ਇਹੀ ਜਾਪਦਾ ਹੈ ਕਿ ਜੋ ਵਿਭਾਗ ਦੇ ਵਿੱਚ ਜੋ ਉੱਪਰ ਉੱਚ ਅਧਿਕਾਰੀ ਜਾਂ ਅਫਸਰਸ਼ਾਹੀ ਜੋ ਉਹ ਬਿਲਕੁਲ ਹੀ ਆਪਣੇ ਜਿਹੜਾ ਕੰਮ ਕਰਨ ਦੇ ਵਿੱਚ ਨਾਕਾਮ ਰਹੇ ਨੇ। ਇਸ ਤੋਂ ਇਲਾਵਾ ਮੈਂ ਇਹ ਵੀ ਧਿਆਨ ਵਿੱਚ ਲਿਆਉਣਾ ਚਾਹੁੰਦਾ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਕਿ ਸਾਡੇ ਮਾਣਯੋਗ ਮੰਤਰੀ ਸਾਹਿਬ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਉਹਨਾਂ ਨਾਲ ਸਾਡੀ ਜਥੇਬੰਦੀ ਦੀ ਕਾਫੀ ਵਾਰ ਮੀਟਿੰਗਾਂ ਹੋ ਚੁੱਕੀਆਂ ਹਨ ਅਤੇ ਉਹਨਾਂ ਵੱਲੋਂ ਇਹ ਸਾਰੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਗਈਆਂ ਹਨ ਕਿ ਇਹ ਤੁਹਾਡੀਆਂ ਜਾਇਜ਼ ਮੰਗਾਂ ਨੇ ਅਤੇ ਪੂਰੀਆਂ ਕਰਨੀਆਂ ਬਣਦੀਆਂ ਹਨ। ਉਹਨਾਂ ਵੱਲੋਂ ਵੀ ਜਿਹੜਾ ਜੋ ਹੈ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਵਾਰ-ਵਾਰ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਪਰ ਉੱਚ ਅਧਿਕਾਰੀ ਉਹਨਾਂ ਹਦਾਇਤਾਂ ਨੂੰ ਟਿੱਚ ਕਰਕੇ ਜਾਣ ਰਹੇ ਹਨ। ਇਸ ਕਰਕੇ ਜੋ ਅੱਜ ਦਾ ਸਾਡਾ ਇਹ ਰੋਸ ਧਰਨਾ ਹੈ, ਸਾਡਾ ਸਰਕਾਰ ਖਿਲਾਫ ਨਹੀਂ ਹੈ, ਸਾਡਾ ਰੋਸ ਧਰਨਾ ਹੈ ਖਾਸ ਕਰਕੇ ਸਾਡੇ ਵਿਭਾਗ ਦੀ ਅਫਸਰਸ਼ਾਹੀ ਦੇ ਖਿਲਾਫ ਹੈ, ਜੋ ਸਾਡੀਆਂ ਬਣਦੀਆਂ ਜਾਇਜ਼ ਮੰਗਾਂ ਨੂੰ ਪੂਰਾ ਕਰਨ ਦੇ ਤੋਂ ਆਨਾਕਾਨੀ ਕਰ ਰਹੇ ਹਨ। ਉਹਨਾਂ ਦੇ ਪਤਾ ਨਹੀਂ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਕਿ ਜੋ ਇਹ ਸਾਡੀਆਂ ਬਣਦੀਆਂ ਮੰਗਾਂ ਵੀ ਪੂਰੀਆਂ ਨਹੀਂ ਕਰ ਰਹੇ। ਇਹ ਸਾਡਾ ਜੋ ਰੋਸ ਧਰਨਾ ਹੈ, ਅੱਜ ਉਨੱਤੀ ਤਰੀਕ ਨੂੰ, ਅੱਜ ਇਹ ਪਹਿਲਾ ਦਿਨ ਜਿਹੜਾ ਹੈਗਾ ਅਸੀਂ ਸਰਕਲ ਪੱਧਰੀ ਰੋਸ ਧਰਨੇ ਸ਼ੁਰੂ ਕੀਤੇ ਨੇ ਤੇ ਅੱਜ ਸਾਡਾ ਪਹਿਲਾ ਦਿਨ ਹੈ ਧਰਨੇ ਦਾ। ਇਹ ਧਰਨਾ ਤਿੰਨ ਦਿਨਾਂ ਰੋਸ ਧਰਨਾ ਜਿਹੜਾ ਹੈਗਾ ਕੱਲ੍ਹ ਤੇ ਪਰਸੋਂ ਇਕੱਤੀ ਤਰੀਕ ਤੱਕ, ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਉਸ ਤੋਂ ਬਾਅਦ ਪੰਜਾਬ ਬੋਡੀ ਵੱਲੋਂ ਜੋ ਵੀ ਕਾਲ ਆਉਂਦੀ ਹੈ ਕਿ ਇਹ ਧਰਨੇ ਨੂੰ ਅੱਗੇ ਕਿਸ ਤਰ੍ਹਾਂ ਜਿਹੜਾ ਹੈਗਾ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਣਾ ਹੈ, ਤਾਂ ਉਸ ਦੇ ਪੰਜਾਬ ਬੋਡੀ ਦੀਆਂ ਜੋ ਵੀ ਹਦਾਇਤਾਂ ਆਉਣਗੀਆਂ ਉਸ ਦੇ ਹਿਸਾਬ ਨਾਲ ਅਸੀਂ ਇਹ ਧਰਨੇ ਨੂੰ ਜਿਹੜਾ ਅੱਗੇ ਚਾਲੂ ਰੱਖਾਂਗੇ। ਧੰਨਵਾਦ।
ਧੰਨਵਾਦ।
ਠੀਕ ਹੈ ਜੀ।
ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪ੍ਰਮੋਸ਼ਨ ਕੋਟਾ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।